ਦਰਸ਼ਕੋ, ਅੱਜ ਮੈਂ ਬਨੂੜ ਦੀ ਧਰਤੀ ਤੇ ਆਇਆ ਮੈਂ ਤੁਹਾਡਾ ਆਪਣਾ ਹਰਪ੍ਰੀਤ ਸਿੰਘ ਮਖੂ ਤੇ ਮੇਰੇ ਨਾਲ ਨੇ ਕਾਰ ਸੇਵਾ ਤੋਂ ਬਾਬਾ ਗੁਰਦੇਵ ਸਿੰਘ ਜੀ ਬਨੂੜ ਤੋਂ। ਇਤਿਹਾਸਿਕ ਸਥਾਨ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਸਥਾਨ ਦੀ ਸੇਵਾਵਾਂ ਕਰਵਾਉਂਦੇ ਨੇ। ਕਾਰ ਸੇਵਾ ਵਾਲੇ ਬਾਬਿਆਂ ਨੂੰ ਜਦੋਂ ਦੇਖਦੇ ਆ ਤੇ ਕੁਝ ਮਨ ਦੇ ਵਿੱਚ ਸਵਾਲ ਆਉਂਦੇ ਨੇ, ਕਿਉਂਕਿ ਆਮ ਕਰਕੇ ਆਪਾਂ ਸੁਣਦੇ ਆ ਵੀ ਸਾਡੀਆਂ ਇਮਾਰਤਾਂ ਢਾਹ ਦਿੱਤੀਆਂ ਗਈਆਂ ਤੇ ਸੰਗਤ ਭੋਲੇ ਭਾਲੇ ਲੋਕਾਂ ਦੇ ਕੋਲੋਂ ਬੱਜਰੀ ਰੂੜੀ ਕਟਵਾਈ ਜਾਂਦੇ ਨੇ, ਐਜੂਕੇਸ਼ਨ ਵਾਲੇ ਪਾਸੇ ਲਾਉਂਦੇ ਨੇ। ਆਓ ਬਾਬਿਆਂ ਦੇ ਨਾਲ ਗੱਲਬਾਤ ਕਰੀਏ ਤੇ ਜਿਹੜੇ ਤੁਹਾਡੇ ਸਵਾਲ ਨੇ ਉਹ ਲੈ ਕੇ ਅੱਜ ਮੈਂ ਅੱਪੜਿਆ ਵਾਂ ਬਾਬਾ ਗੁਰਦੇਵ ਸਿੰਘ ਜੀ ਦੇ ਕੋਲ ਬਨੂੜ ਦੀ ਧਰਤੀ ਤੇ। ਆਓ ਸਭ ਤੋਂ ਪਹਿਲਾਂ ਸਵਾਗਤ ਕਰਦੇ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਫਤਿਹ ਜੀ।
ਪਹਿਲਾਂ ਤਾਂ ਸਿਹਤਾਂ ਬਾਰੇ ਸੁਣਾਓ ਵੀ ਚੜ੍ਹਦੀ ਕਲਾ?
ਸਭ ਕਿਰਪਾ ਗੁਰੂ ਸਾਹਿਬ।
ਬਾਬਾ ਜੀ, ਇੱਕ ਗੱਲ ਬੜੀ ਪ੍ਰਚਲਿਤ ਹੈ, ਕਹਿੰਦੇ ਵੀ ਮਾਂ ਪੁੱਤਾਂ ਨਾਲ ਨਹੀਂ ਰੱਜਦੀ।
ਜੀ।
ਕਹਿੰਦੇ ਜਿੰਨੇ ਮਰਜ਼ੀ ਪੁੱਤ ਹੋ ਜਾਣ, ਕਹਿੰਦੇ ਮਾਂ ਨਹੀਂ ਰੱਜਦੀ।
ਜੀ।
ਉਹ ਪੰਜ ਹੋ ਜਾਣ, ਸੱਤ ਹੋ ਜਾਣ ਪਹਿਲੇ ਸਮੇਂ ਦੇ ਵਿੱਚ।
ਜੀ।
ਕਹਿੰਦੇ ਹੁੰਦੇ ਸੀ ਵੀ ਮਾਂ ਪੁੱਤਾਂ ਨਾਲ ਨਹੀਂ ਰੱਜਦੀ ਤੇ ਕਾਰ ਸੇਵਾ ਵਾਲੇ ਬਾਬਿਆਂ ਦੀ ਜਿਹੜੀ ਟੋਕਰੀ ਹੁੰਦੀ ਹੈ ਮਾਇਆ ਨਾਲ ਨਹੀਂ ਰੱਜਦੀ।
ਜੀ।
ਤੇ ਮੈਂ ਅੱਜ ਕੱਲ੍ਹ ਵੇਖਦਾ ਮਾਂ ਤੇ ਪੁੱਤਾਂ ਨਾਲ ਰੱਜ ਗਈ।
ਜੀ।
ਜੇ ਵੇਖਿਆ ਜਾਵੇ ਮਾਂ ਦਾ ਇੱਕ ਪੁੱਤ ਹੈ, ਉਹ ਅਗਲਾ ਬੱਚਾ ਹੀ ਨਹੀਂ ਲੈਂਦੀ।
ਜੀ।
ਉਹ ਕਹਿੰਦੀ ਨਾ ਬਸ ਠੀਕ ਹੈ, ਕਾਹਨੂੰ ਫਿਕਰ ਖਰਾਬ ਕਰਨੀ ਹੈ।
ਜੀ।
ਤੇ ਜੇ ਧੀ ਹੋ ਜੇ ਫਿਰ ਭਾਵੇਂ ਚਾਂਸ ਲੈ ਲੈਣਾ।
ਜੀ।
ਧੀ ਹੋ ਜੇ ਤੇ ਫਿਰ ਉਹਨਾਂ ਨੂੰ ਲੱਗਦਾ ਵੀ ਫੈਮਿਲੀ ਅਜੇ ਕੰਪਲੀਟ ਨਹੀਂ ਹੈ ਤੇ ਬੱਚਾ ਇੱਕ ਹੋਰ ਲੈ ਲਈਏ।
ਜੀ।
ਕਹਿੰਦੇ ਹੁੰਦੇ ਸੀ ਵੀ ਕਾਰ ਸੇਵਾ ਵਾਲਿਆਂ ਦੀ ਟੋਕਰੀ ਮਾਇਆ ਨਾਲ ਨਹੀਂ ਰੱਜਦੀ, ਮਾਂ ਪੁੱਤਾਂ ਨਾਲ ਨਹੀਂ ਰੱਜਦੀ। ਮਾਂ ਤੇ ਪੁੱਤਾਂ ਨਾਲ ਰੱਜ ਗਈ, ਇੱਕ ਹੀ ਜੰਮਦੀ ਹੈ।
ਜੀ।
ਤੇ ਕਾਰ ਸੇਵਾ ਵਾਲਿਆਂ ਦੀ ਟੋਕਰੀ ਕਦੋਂ ਰੱਜੂਗੀ?
ਜਿਹੜੀ ਕਾਰ ਸੇਵਾ ਦੀ ਟੋਕਰੀ ਹੈ, ਇਹ ਕਾਰ ਸੇਵਾ ਦੀ ਜਿਹੜੀ ਸੰਪਰਦਾ ਸੰਸਥਾ ਹੈ, ਇੱਕ ਕੌਮ ਦੀ ਸੰਸਥਾ ਤੇ ਕੌਮ ਦੀ ਇਹ ਸੇਵਕ ਹੈ। ਸਮਾਜਿਕ ਤੌਰ ਤੇ ਮੈਂ ਇੱਕ ਉਦਾਹਰਨ ਦਿੰਨਾ ਕਿ ਮੈਂ ਇੰਗਲੈਂਡ ਗਿਆ ਇੱਕ ਵਾਰੀ। ਇੰਗਲੈਂਡ ਜਦੋਂ ਮੈਂ ਇਲਫੋਰਡ ਗੁਰੂ ਘਰ ਗਿਆ ਤੇ ਉੱਥੇ ਕਿਸੇ ਸੱਜਣ ਨੇ ਮੈਨੂੰ ਸਵਾਲ ਕੀਤਾ ਕਿ ਵੀ ਆਹ ਇੱਕ ਗਿਆਨੀ ਜੀ ਨਵੇਂ ਆਏ ਲੱਗਦੇ ਨੇ। ਤੇ ਦੂਸਰੇ ਨੇ ਈਰਖਾ ਦੀ ਭਾਵਨਾ 'ਚ ਕਿਹਾ, ਕਹਿੰਦਾ ਵੀ ਇੰਡੀਆ ਤੋਂ ਮਾਇਆ ਲੈਣ ਆਇਆ ਹੋਣਾ। ਤੇ ਮੈਂ ਉਹ ਸੱਜਣ ਨੂੰ ਉੱਤਰ ਦਿੱਤਾ, ਮੈਂ ਕਿਹਾ ਵੀ ਗੁਰਮੁਖਾਂ, ਗੁਰੂ ਕੀ ਹਜ਼ੂਰੀ 'ਚ ਮੈਂ ਸੱਚ ਬੋਲਾਂਗਾ। ਆਇਆ ਮੈਂ ਵੀ ਮਾਇਆ ਲੈਣ ਆਂ, ਪਰ ਮੇਰੇ ਵੀ ਕੋਈ ਮੋਢਿਆਂ ਦੇ ਉੱਤੇ ਕੋਈ ਜ਼ਿੰਮੇਵਾਰੀ ਦਾ ਸਮਾਜਿਕ ਤੌਰ ਤੇ ਕੋਈ ਭਾਰ ਹੈ। ਮੈਂ ਪੰਥ ਕੌਮ ਦਾ ਸੇਵਾਦਾਰ ਹਾਂ। ਮੇਰੇ ਤੌਰ ਤੇ ਮੇਰੇ ਮੋਢਿਆਂ ਤੇ ਵੀ ਸਾਂਝੇ ਰੂਪ 'ਚ ਬੜੀਆਂ ਸੇਵਾਵਾਂ ਦੀਆਂ ਜ਼ਿੰਮੇਵਾਰੀਆਂ ਦੇ ਭਾਰ ਹੈਗੇ ਨੇ। ਤੇ ਮੈਂ ਕਿਹਾ ਤੂੰ ਵੀ ਆਇਆ, ਤੇਰੇ ਵੀ ਮੋਢਿਆਂ ਦੇ ਉੱਤੇ ਕੋਈ ਭਾਰ ਹੈਗੇ ਨੇ ਪਰਿਵਾਰਕ, ਤੇ ਤੇਰੇ ਵੀ ਸਮਾਜਿਕ ਜ਼ਿੰਮੇਵਾਰੀਆਂ ਤੇਰੀਆਂ ਵੀ ਨੇ ਤੇ ਮੇਰੀਆਂ ਵੀ ਨੇ। ਮੈਂ ਕਿਹਾ ਸੱਜਣਾ, ਮੈਨੂੰ ਤੇਰੇ ਆਉਣ ਦੀ ਕੋਈ ਈਰਖਾ ਨਹੀਂ, ਪਰ ਤੈਨੂੰ ਮੇਰੇ ਆਉਣ ਦੀ ਈਰਖਾ ਕਿਉਂ ਹੋਈ? ਉਹ ਕਹਿੰਦਾ ਜੀ ਮੇਰੇ ਤੋਂ ਗਲਤੀ ਹੋ ਗਈ। ਉਹ ਸੱਜਣ ਭੇਵੇ ਦਾ ਸੀ। ਉਹ ਸੱਜਣ ਨੇ ਮੈਨੂੰ ਘਰੇ ਲਿਜਾ ਕਰਕੇ ਸਾਰੇ ਪਰਿਵਾਰ 'ਚ ਬਿਠਾ ਕਰਕੇ ਨਾਲੇ ਸੰਗਤ ਹੋਈ, ਨਾਲੇ 500 ਪਾਉਂਡ ਉਹਨਾਂ ਨੇ ਸੇਵਾ ਦਿੱਤੀ। ਮੇਰੇ ਕਹਿਣ ਤੋਂ ਭਾਵ ਜਿਹੜੀ ਸੇਵਾ ਹੈ ਨਾ, ਇਹ ਇੱਕ ਤੁਹਾਡਾ ਸਮਾਜ ਦਾ ਅੰਗ ਹੈ, ਕਿਉਂਕਿ ਜਿਹੜੀ ਕਾਰ ਸੇਵਾ ਦੀ ਸੰਪਰਦਾ ਦੇ ਰੂਪ ਨਾਲ ਸਾਂਝੀਆਂ ਸੇਵਾਵਾਂ, ਜੇ ਤੁਸੀਂ ਅੱਜ ਸੱਚਖੰਡ ਹਜ਼ੂਰ ਸਾਹਿਬ ਜਾਂਦੇ ਹੋ ਤੇ ਉੱਥੇ ਦੋ ਥਾਵਾਂ ਤੇ ਸੇਵਾਵਾਂ ਚੱਲਦੀਆਂ ਨੇ। ਜਿਹੜਾ ਸੱਚਖੰਡ ਬੋਰਡ ਏ, ਉਹਨੂੰ ਕਿੰਨੀਆਂ ਬਿਲਡਿੰਗਾਂ, ਕਿੰਨੀਆਂ ਸਰਾਵਾਂ ਬਣਾ ਬਣਾ ਕੇ ਕਾਰ ਸੇਵਾ ਦੀ ਸੰਪਰਦਾ ਨੇ ਦਿੱਤੀਆਂ। ਉੱਥੇ ਵੀ ਸਰਾਵਾਂ ਬਣਾ ਕੇ ਦਿੱਤੀਆਂ।
ਲੰਗਰ ਸਾਹਿਬ ਵੀ ਸਰਾਵਾਂ ਬਣਾ ਕੇ ਦਿੱਤੀਆਂ, ਪਰ ਜਿਹੜੀਆਂ ਬੋਰਡ ਨੂੰ ਸਰਾਵਾਂ ਬਣਾ ਕੇ ਦਿੱਤੀਆਂ, ਉਹਦਾ ਸਾਰਾ ਪ੍ਰਬੰਧ ਸੱਚਖੰਡ ਬੋਰਡ ਕੋਲ ਏ। ਤੇ ਜਿਹੜਾ ਲੰਗਰ ਸਾਹਿਬ ਸਰਾਵਾਂ ਬਣੀਆਂ, ਉਹਨਾਂ ਦਾ ਪ੍ਰਬੰਧ ਮਹਾਂਪੁਰਖਾਂ ਕੋਲ ਏ। ਦੋ ਥਾਵਾਂ ਦੀਆਂ
ਜਦੋਂ ਤੁਸੀਂ ਸਰਾਂ ਬਣਾ ਦਿੰਦੇ ਹੋ, ਜੀ। ਸਰਾਂ ਬਣਾ ਕੇ, ਜੀ। ਤੁਸੀਂ ਜਿਵੇਂ ਗੁਰਦੁਆਰਾ ਮੈਨੇਜਮੈਂਟ ਕਮੇਟੀ ਹੈ, ਜੀ। ਜਾਂ ਹਜੂਰ ਸਾਹਿਬ ਬੋਰਡ ਆ ਗਿਆ, ਜੀ। ਜਾਂ ਆਪਾਂ ਦਿੱਲੀ ਕਮੇਟੀ ਆ ਗਈ, ਹਰਿਆਣਾ ਕਮੇਟੀ ਆ ਗਈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਗਈ, ਸੌਂਪ ਦਿੰਦੇ ਹੋ, ਫਿਰ ਤੁਹਾਡਾ ਕੋਈ ਅਧਿਕਾਰ ਨਹੀਂ ਰਹਿ ਜਾਂਦਾ?
ਨਹੀਂ, ਸਾਡਾ ਕੋਈ, ਜਿਹੜੇ ਸੰਸਥਾਵਾਂ ਨੂੰ ਅਸੀਂ ਸੰਭਾਲ ਦਿੰਦੇ ਹਾਂ।
ਵੀ ਸੰਗਤ ਕੋਲੋਂ ਮਾਇਆ ਲਈ, ਜੀ। ਸਰਾਵਾਂ ਬਣਾਈਆਂ ਲੋੜ ਅਨੁਸਾਰ, ਜੀ। ਅੱਗੇ ਚਾਬੀਆਂ ਇਹਨਾਂ ਨੂੰ ਸੌਂਪ ਦਿੱਤੀਆਂ। ਜੀ। ਇਹਦਾ ਮਤਲਬ ਫਿਰ ਟੋਕਰੀ ਨਹੀਂ ਰੱਜੂਗੀ।
ਨਹੀਂ, ਇਹ ਨਹੀਂ ਰੱਜੇਗੀ।
ਰੱਜਣੀ ਨਹੀਂ ਇਹ।
ਇਹ ਨਹੀਂ ਰੱਜੇਗੀ।
ਮਾਂ ਪੁੱਤਾਂ ਨਾਲ ਰੱਜ ਗਈ, ਤੁਹਾਡੀ ਟੋਕਰੀ ਨਹੀਂ ਰੱਜਣੀ।
ਮਾਂ ਵੀ ਜੇ ਪੁੱਤਾਂ ਨਾਲ ਰੱਜ ਗਈ ਅੱਜ, ਹਾਂ। ਅੱਜ ਸਾਡੀ ਸਿੱਖ ਕੌਮ ਇਸ ਗੱਲ ਨੂੰ ਝੁਰਦੀ ਏ ਕਿ ਇੱਕ ਇੱਕ ਬੱਚਾ ਉਹ ਵੀ ਵਿਦੇਸ਼ਾਂ ਨੇ ਲੈ ਲਿਆ, ਫਿਰ ਮਾਂ ਪਿਓ ਵੀ ਵਿਦੇਸ਼ਾਂ ਨੇ ਲੈ ਲਿਆ, ਫਿਰ ਤੁਹਾਡੀਆਂ ਜਾਇਦਾਦਾਂ ਵੀ ਵਿਦੇਸ਼ਾਂ ਨੇ ਲੈ ਲਈਆਂ, ਫਿਰ ਸਾਡਾ ਪੰਜਾਬ 'ਚ ਅਧਿਕਾਰ ਕੀ ਰਹਿ ਰਿਹਾ ਅੱਜ? ਪੰਜਾਬ 'ਚ ਵੀ ਸਾਡੇ ਅਧਿਕਾਰ ਘਟਦੇ ਜਾ ਰਹੇ ਨੇ। ਪਹਿਲਾਂ ਕਦੇ ਕੋਈ ਸਮਾਂ ਸੀ, ਵਿਦੇਸ਼ਾਂ 'ਚੋਂ ਮਾਇਆ ਸਾਡੇ ਦੇਸ਼ 'ਚ, ਸਾਡੀ ਸਟੇਟ 'ਚ ਆਣ ਕੇ ਪ੍ਰਾਪਰਟੀਆਂ ਖਰੀਦੀਆਂ ਜਾਂਦੀਆਂ ਸੀ, ਕੋਠੀਆਂ ਬਣਦੀਆਂ ਸੀ, ਮਜ਼ਦੂਰੀਆਂ ਮਿਲਦੀਆਂ ਸਨ, ਲੇਬਰਾਂ ਮਿਲਦੀਆਂ ਸਨ, ਗਰੀਬ ਪਰਿਵਾਰਾਂ ਨੂੰ, ਉਹਨਾਂ ਨੂੰ ਆਮਦਨ ਮਿਲਦੀ ਸੀ। ਅੱਜ ਵਿਦੇਸ਼ਾਂ 'ਚ ਅਸੀਂ ਸੈਟਲ ਹੁੰਦੇ ਜਾਂਦੇ ਹਾਂ। ਅੱਜ ਇੱਥੋਂ ਦੀਆਂ ਪ੍ਰਾਪਰਟੀਆਂ, ਜਾਇਦਾਦਾਂ ਵੇਚ ਕੇ ਜਦੋਂ ਬਜ਼ੁਰਗ ਸਾਡੇ ਚਲੇ ਗਏ, ਉੱਥੇ ਚਲੇ ਗਏ, ਬਜ਼ੁਰਗ ਆਪਣਾ ਜੀਵਨ ਲੰਘਾ ਗਏ, ਜਿਹੜੇ ਉੱਥੋਂ ਦੇ ਬੌਰਨ ਬੱਚੇ ਹੋ ਰਹੇ ਨੇ ਸਾਡੇ ਸਿੱਖਾਂ ਦੇ, ਉਹ ਉਸ ਧਰਤੀ ਤੇ ਪ੍ਰਾਊਡ ਕਰਕੇ ਕਹਿੰਦੇ ਨੇ, ਆਪਾਂ ਕਹਿੰਦੇ ਤਿੰਨ ਮਾਵਾਂ ਨੇ, ਮਾਂ ਬੋਲੀ, ਧਰਤੀ ਮਾਂ, ਜਨਮ ਦੇਣ ਵਾਲੀ ਮਾਂ, ਤਿੰਨ ਮਾਵਾਂ ਨੇ। ਅੱਜ ਜੇ ਤੁਸੀਂ ਉੱਥੇ ਵਿਦੇਸ਼ਾਂ 'ਚ ਜਾ ਕੇ ਬੱਚਿਆਂ ਨੂੰ ਸਵਾਲ ਕਰੋਗੇ, ਉਹ ਕਹਿੰਦੇ ਸਾਡੀ ਤਾਂ ਫਿਰ ਧਰਤੀ ਮਾਂ ਅੱਜ ਵਿਦੇਸ਼ ਹੈ ਨਾ।
ਹਾਂ, ਉਹੀ ਹੈ।
ਉਹ ਕਹਿੰਦੇ ਬੋਲੀ ਵੀ ਮਾਂ ਵੀ ਉੱਥੇ ਦੀ।
ਬੋਲੀ ਵੀ ਉੱਥੋਂ ਦੀ ਹੈ, ਤੇ ਮਾਂ ਵੀ ਉੱਥੇ ਦੀ।
ਉਹ ਕਹਿੰਦੇ ਸਾਡਾ ਤਾਂ ਹੁਣ ਸਭ ਕੁਝ ਇੱਥੇ ਹੀ ਹੈ। ਸਾਡੇ ਇੱਥੇ ਬਾਬਾ ਜੀ, ਮਖੂ ਸਾਹਿਬ ਜੀ, ਇੰਨੇ ਅਧਿਕਾਰ ਅਸੀਂ ਛੱਡ ਰਹੇ ਹਾਂ। ਦਿਨ ਪਰ ਦਿਨ ਜਿਹੜਾ ਪੰਜਾਬ ਹੈ ਸੁੰਗੜਦਾ ਜਾ ਰਿਹਾ।
ਇਹਦਾ ਮਤਲਬ ਮਾਂ, ਤੁਸੀਂ ਕਹਿੰਦੇ ਵੀ ਪੁੱਤਾਂ ਨਾਲ ਰੱਜੇ ਨਾ। ਜੀ। ਜਨਮ ਦੇਵੇ।
ਜੀ, ਬਿਲਕੁਲ।
ਬਿਲਕੁਲ, ਇਹ ਗੱਲ ਜਿਹੜਾ ਤੁਸੀਂ ਵੀ ਅੱਜ ਬਿਆਨ ਦਿੱਤਾ ਆ, ਇਹ ਬਿਆਨ ਮੈਨੂੰ ਸਮਝ ਨਹੀਂ ਆਈ ਵੀ ਦੇਖੋ, ਮੈਂ ਬੜਾ ਕੌੜੀ ਜਿਹੀ ਗੱਲ ਕਰਦਾ, ਇਹ ਬਿਆਨ ਸਾਰੇ ਉਹ ਕਿਉਂ ਦਿੰਦੇ ਨੇ ਜਿਨ੍ਹਾਂ ਨੇ ਆਪ ਬੱਚੇ ਨਹੀਂ ਪੈਦਾ ਕੀਤੇ?
ਜੀ। ਜੀ।
ਜਿਵੇਂ ਕਿ ਹੁਣ ਮੰਨ ਲਓ ਅਦਿੱਤਿਆਨਾਥ ਯੋਗੀ ਇਹੋ ਜਿਹਾ ਬਿਆਨ ਦੇ ਦਿੰਦਾ ਹੈ, ਹੈਨਾ?
ਜੀ।
ਜਾਂ ਕੋਈ ਹੋਰ ਬਿਆਨ ਦੇ ਦਿੰਦਾ ਆ।
ਜੀ।
ਉਹ ਬਿਆਨ ਪਤਾ ਕੀ ਦਿੰਦੇ ਨੇ? ਉਹ ਕਹਿੰਦੇ ਵੀ ਹਿੰਦੂਆਂ ਦੀ ਗਿਣਤੀ ਘਟਦੀ ਜਾਂਦੀ ਹੈ, ਸਾਡੇ ਚਾਰ ਚਾਰ ਪੰਜ ਪੰਜ ਬੱਚੇ ਹੋਣੇ ਚਾਹੀਦੇ ਨੇ।
ਜੀ।
ਇਸ ਤੋਂ ਪਹਿਲਾਂ ਜਥੇਦਾਰ ਗਿਆਨੀ ਗੁਰਬਚਨ ਸਿੰਘ ਨੇ ਵੀ ਇਹ ਗੱਲ ਕਹੀ ਸੀ ਵੀ ਸਿੱਖਾਂ ਦੇ ਚਾਰ ਚਾਰ ਪੰਜ ਪੰਜ ਬੱਚੇ ਹੋਣੇ ਚਾਹੀਦੇ ਨੇ, ਹੈਨਾ?
ਜੀ।
ਪਰ ਸਵਾਲ ਪੈਦਾ ਹੋ ਜਾਂਦਾ, ਜਿਹਨੇ ਬਿਆਨ ਦਿੱਤੇ ਆ, ਉਹਨਾਂ ਦੇ ਆਪਣੇ ਬੱਚੇ ਨਹੀਂ ਹੈ, ਕਿ ਕੌਮ ਦੇ ਬੱਚਿਆਂ ਨੂੰ ਆਪਣੇ ਬੱਚੇ ਬਣਾ ਲਿਆ?
ਕੌਮ ਦੇ ਬੱਚਿਆਂ ਨੂੰ ਆਪਣੇ ਬੱਚੇ ਬਣਾ ਲਿਆ। ਸੰਸਥਾਵਾਂ ਦੇ ਵਿੱਚ ਦੋ ਦੋ ਸੱਕੇ ਭਰਾਵਾਂ ਨੇ ਜੀਵਨ ਲੇਖੇ ਲਾਇਆ। ਕਾਰ ਸੇਵਾ ਦੀ ਸੰਪਰਦਾ 'ਚ ਅੱਜ ਵੀ ਲੰਗਰ ਸਾਹਿਬ ਹਜੂਰ ਸਾਹਿਬ ਬਾਬਾ ਜੱਸਾ ਸਿੰਘ ਜੀ ਗੱਦੀ ਤੇ ਬੈਠਦੇ ਨੇ, ਉਹਨਾਂ ਦੇ ਭਰਾ ਬਾਬਾ ਕਰਨੈਲ ਸਿੰਘ ਜੀ ਮੋਗਾ ਡੇਰਾ ਸੰਭਾਲਦੇ ਨੇ। ਸਾਡੇ ਇੱਥੇ ਇੱਕ ਮੱਲ ਸਿੰਘ ਜੀ ਸੇਵਾਦਾਰ ਨੇ, ਇਹਨਾਂ ਦੇ ਭਰਾ ਬੜੀ ਜੁਰਤ ਵਾਲੇ ਹੋਏ ਨੇ, ਬਾਬਾ ਗੁਲਾਬ ਸਿੰਘ ਜੀ। ਮਤਲਬ ਤੁਹਾਨੂੰ ਮੈਂ ਕਿੰਨੇ ਕੁ ਸੰਸਥਾਵਾਂ 'ਚ ਦੱਸਾਂ ਵੀ ਜਿਨ੍ਹਾਂ ਦੇ ਦੋ ਦੋ ਭਰਾਵਾਂ ਨੇ ਕੌਮ ਦੇ ਲੇਖੇ ਸਾਰਾ ਜੀਵਨ ਲਾਇਆ। ਮੈਂ ਮਾਫੀ ਮੰਗ ਲੈਣੀ ਚਾਹੁੰਦਾ, ਮੈਂ ਇਸ ਗੱਲ ਦੀ ਕੋਈ ਆਇਡੈਂਟਿਟੀ ਨਹੀਂ ਚਾਹੁੰਦਾ ਕਿ ਮੈਨੂੰ ਆਇਡੈਂਟਿਟੀ ਮਿਲੇ। ਜਿਵੇਂ ਚਾਰ ਭਰਾ ਸੀ ਦਾਸ, ਸੰਨ 74 ਚ, 72 ਚ ਬਾਬਾ ਜੀਵਨ ਸਿੰਘ ਜੀ ਨੇ ਮੰਗ ਕੀਤੀ। 74 ਚ ਮੇਰੇ ਮਾਤਾ ਜੀ ਜਦੋਂ ਮੈਨੂੰ ਦੇਣ ਆਏ ਪਟਿਆਲੇ ਦੁਖਨਿਵਾਰਨ ਗੁਰਦੁਆਰਾ ਸਾਹਿਬ, 40 ਮੈਂਬਰ ਆਏ, ਆਪਣੀ ਬੱਸ ਲੈ ਕੇ ਆਏ, ਨਾਲੇ ਉਹ 10 ਦਿਨ ਦੀ ਸੇਵਾ ਕਰਕੇ ਗਏ ਤੇ ਨਾਲੇ ਇਸ ਟੋਕਰੀ 'ਚ 4.5 ਸਾਲ ਦੇ ਨੂੰ ਮੈਨੂੰ ਪਾ ਕੇ ਤੇ ਕੌਮ ਨੂੰ ਸਮਰਪਿਤ ਕਰਕੇ ਚਲੇ ਗਏ ਸੀ। ਜਿੰਨੇ ਜਿਹੜੇ ਕਾਰ ਸੇਵਾ ਦੇ ਸੰਪਰਦਾ ਦੇ ਸਾਧੂ ਜਨ ਬੜੇ ਗ੍ਰਹਿਸਤੀ ਹੋਏ ਨੇ, ਪਰ ਉਹਨਾਂ ਨੇ ਗ੍ਰਹਿਸਤੀ ਜੀਵਨ, ਉਹਨਾਂ ਦੇ ਪਿੱਛੇ ਪਰਿਵਾਰ ਨੇ, ਰੰਗੀ ਵਾਸਤੇ ਪਰਿਵਾਰ ਨੇ। ਮਹਾਂਪੁਰਖ ਬਾਬਾ ਸ਼ੀਸ਼ਾ ਸਿੰਘ ਜੀ ਗ੍ਰਹਿਸਤੀ ਸੀ, ਬਾਬਾ ਚਰਨ ਸਿੰਘ ਜੀ ਗ੍ਰਹਿਸਤੀ ਸੀ, ਬੜੇ ਸਾਧੂ ਗ੍ਰਹਿਸਤੀ ਸਨ। ਪਰ ਜਦੋਂ ਉਹਨਾਂ ਨੇ ਆਪਣਾ ਪਰਿਵਾਰ ਛੱਡ ਕੇ ਤੇ ਫਿਰ ਉਹ ਕੌਮ ਨੂੰ ਸਮਰਪਿਤ ਹੋ ਕੇ ਤੇ ਕੌਮ ਦੇ ਬਣ ਕੇ ਰਹਿ ਗਏ।
ਵੀ ਇਹ ਪਿੱਛਾ ਨਹੀਂ ਤਕਾਇਆ।
ਪਿੱਛਾ ਨਹੀਂ ਤਕਾਇਆ।
ਔਰ ਇਹ ਤਾਂ ਨਹੀਂ ਵੀ ਕਿਤੇ ਇੱਥੋਂ ਦੀ ਮਾਇਆ ਜਿਹੜੀ ਹੈ ਉਹ ਆਪਣੇ ਘਰਾਂ ਨੂੰ ਭੇਜੀ ਹੋਵੇ, ਜਾਇਦਾਦਾਂ ਬਣਾਈਆਂ ਹੋਣ?
ਮੈਂ ਤੁਹਾਨੂੰ ਪੁੱਛਦਾ, ਤੁਸੀਂ ਗ੍ਰਹਿਸਤੀ ਹੋ, ਤੁਹਾਡਾ ਜੀਵਨ ਸਾਥੀ, ਇੱਕ ਮਰਿਆਦਾ ਹੈ, ਉਹ ਪੇਕਿਆਂ ਤੋਂ ਲਈ ਜੋ ਮਰਜ਼ੀ ਆਵੇ, ਜਿੱਦਣ ਸਹੁਰਿਆਂ ਦੇ ਘਰ ਤੋਂ ਪੇਕੇ ਜਾਣ ਲੱਗ ਪਿਆ, ਤੁਹਾਡਾ ਘਰ ਨਹੀਂ ਜੇ ਵਸਣਾ। ਇਹ ਤੁਹਾਡੀ ਮਰਿਆਦਾ ਹੈ। ਇਸੇ ਤਰ੍ਹਾਂ ਇੱਕ ਸੰਸਥਾ ਦੀ ਇੱਕ ਮਰਿਆਦਾ ਹੈ। ਅਸੀਂ ਲਈ ਜੋ ਮਰਜ਼ੀ ਆਈਏ, ਜਿਵੇਂ ਸਮੁੰਦਰ 'ਚ ਤੁਸੀਂ ਜੋ ਮਰਜ਼ੀ ਪਾ ਦਿਓ, ਪ੍ਰਵਾਨ ਹੈ, ਪਰ ਸਮੁੰਦਰ ਦਾ ਪਾਣੀ ਕਿਤੇ ਬਾਹਰ ਜਾ ਸਕਦਾ?
ਨਹੀਂ, ਵਰਤੋਂ 'ਚ ਨਹੀਂ ਆਉਂਦਾ।
ਵਰਤੋਂ 'ਚ ਆਉਂਦਾ?
ਨਹੀਂ।
ਨਹੀਂ ਆਉਂਦਾ। ਇਸੇ ਤਰ੍ਹਾਂ ਇਹ ਜਿਹੜੀਆਂ ਸੰਸਥਾਵਾਂ ਨੇ, ਔਰਤ ਦੇ ਪ੍ਰਥਾ ਇੱਕ ਗੱਲ ਬਣੀ ਹੈ, ਕਹਿੰਦੇ ਕੀ ਫਾਇਦਾ ਸਹੁਰਿਆਂ ਦੇ ਘਰੇ ਹੱਡ ਸੇਕਿਆਂ ਦਾ, ਜੇ ਅੰਤ ਨੂੰ ਖੱਫਣ ਹੀ ਮਿਲਣਾ ਹੈ ਤਾਂ ਪੇਕਿਆਂ ਦਾ। ਮਰਿਆਦਾ ਹੈ ਨਾ, ਖੱਫਣ ਪੇਕਿਆਂ ਤੋਂ ਆਉਂਦਾ ਹੈ। ਸਾਡੇ ਜਿਹੜੇ ਅੰਤ ਨੂੰ ਸੰਸਕਾਰ ਵੇਲੇ ਕੁੜਤੀ ਪੈਣੀ ਹੈ, ਉਹ ਕੌਮ ਦੀ ਕੁੜਤੀ ਪੈਣੀ, ਜਿਵੇਂ ਤਿਰੰਗੇ 'ਚ, ਹਾਂਜੀ, ਜਿਵੇਂ ਤਿਰੰਗੇ 'ਚ ਫੌਜੀ ਦਾ ਸੰਸਕਾਰ ਹੁੰਦਾ, ਇਸ ਕਰਕੇ ਕਿ ਉਹ ਦੇਸ਼ ਦੇ ਹਿੱਤ 'ਚ। ਹਾਂ। ਤੇ ਜਿਹੜਾ ਕਾਰ ਸੇਵਾ ਦੀ ਸੰਪਰਦਾ ਦਾ ਵਿੱਚ ਸੇਵਾਦਾਰ ਨੇਮੀ ਹੋ ਜੂ, ਇਹਨੂੰ ਅੰਤ ਨੂੰ, ਜਿਹੜੀ ਅੰਤ ਨੂੰ ਸੰਸਕਾਰ ਵੇਲੇ ਕੁੜਤੀ ਮਿਲਣੀ, ਉਹ ਕੌਮ ਦੀ ਮਿਲਣੀ, ਨਾ ਕਿ ਪਰਿਵਾਰ ਦੀ ਆਉਣੀ। ਅੱਛਾ। ਇਹਨੂੰ ਬਾਲਣ ਮਿਲਣਾ ਹੈ, ਕੌਮ ਦਾ ਮਿਲਣਾ ਹੈ। ਹਾਂ। ਸੰਸਕਾਰ ਹੋਣਾ, ਕੌਮ ਦਾ ਮਿਲਣਾ ਹੈ। ਜੋ ਕੁਛ ਇਹਦੀ ਕੌਮ ਦੀ ਮਰਿਆਦਾ ਚ ਹੋਣਾ, ਇਹਦਾ ਪਿੱਛੇ ਨਹੀਂ ਜਾਣਾ।
ਵੀ ਪਰਿਵਾਰ ਇਹ ਨਹੀਂ ਕਹਿ ਸਕਦਾ ਵੀ ਡੈੱਡ ਬੋਡੀ ਸਾਨੂੰ ਦੇ ਦਿਓ, ਅਸੀਂ ਲੈ ਕੇ ਚੱਲੇ ਆਂ।
ਜੀ, ਬਿਲਕੁਲ ਨਹੀਂ। ਕੋਈ ਪ੍ਰੂਫ ਕਰੋ ਕਿਸੇ ਨੇਮੀ ਬੰਦੇ ਦਾ ਸੰਸਕਾਰ ਪਰਿਵਾਰ ਚ ਹੋਇਆ ਹੋਵੇ, ਨੇਮੀ ਦਾ।
ਇਹ ਜ਼ਿੰਮੇਵਾਰੀ ਨਾਲ ਗੱਲ ਕਹਿ ਰਹੇ ਹੋ ਤੁਸੀਂ?
ਬਿਲਕੁਲ ਜੀ, ਬਿਲਕੁਲ।
ਵੀ ਜਦੋਂ ਅਕਾਲ ਚਲਾਣਾ ਕੋਈ ਕਾਰ ਸੇਵਾ ਨੂੰ ਜਿਵੇਂ ਸਮਰਪਿਤ ਹੋ ਗਿਆ, ਜਿਵੇਂ ਤੁਸੀਂ ਦੱਸਿਆ ਵੀ 4.5 ਸਾਲ ਦੇ ਤੁਹਾਨੂੰ ਟੋਕਰੀ 'ਚ ਪਾਤਾ। ਜੀ। ਤੁਸੀਂ ਟੋਕਰੀ 'ਚ ਆਏ, ਹਨਾ?
ਜੀ, ਜੀ।
ਉਸ ਤੋਂ ਬਾਅਦ ਤੁਸੀਂ ਆਪਣਾ ਜੀਵਨ ਲੇਖੇ ਲਾਤਾ, ਪਰਮਾਤਮਾ ਕਿਰਪਾ ਕਰੇ ਤੁਹਾਨੂੰ ਲੰਮੀ ਉਮਰ ਬਖਸ਼ੇ। ਜੀ। ਮੈਂ ਇੱਥੇ ਕਿਸੇ ਦਾ ਦਿਲ ਨਹੀਂ ਦੁਖਾਉਣਾ ਚਾਹੁੰਦਾ, ਕਿਉਂਕਿ ਤੁਹਾਡੇ ਨਾਲ ਵੀ ਸੰਗਤਾਂ ਦੇਸ਼ ਵਿਦੇਸ਼ ਤੋਂ ਜੁੜੀਆਂ ਨੇ, ਜੀ, ਹੈਨਾ?
ਜੀ।
ਜੇ ਮੰਨ ਲਓ ਕੱਲ੍ਹ ਨੂੰ ਸਰੀਰਕ ਚੋਲਾ ਛੱਡਦੇ ਹੈ, ਤੇ ਕੁੜਤੀ ਜਿਹੜੀ ਹੈ ਉਹ ਕਾਰ ਸੇਵਾ ਵਾਲੀ ਪਏਗੀ, ਇਹ ਨਹੀਂ ਵੀ ਕੋਈ ਪਰਿਵਾਰ ਵਾਲੇ ਕੱਪੜੇ ਲੈ ਕੇ ਆ ਜਾਣਗੇ ਤੇ ਉਹ ਤੁਹਾਨੂੰ ਪਾਉਣਗੇ।
ਜੀ, ਨਾ ਜੀ ਨਾ, ਬਿਲਕੁਲ ਕਿਲੋ ਘਿਓ ਵੀ ਨਹੀਂ ਪੈਣਾ। ਲੰਗਰ 'ਚ ਜੋ ਮਰਜ਼ੀ ਪਾ ਜਾਣ, ਭਾਵੇਂ ਲੰਗਰ 'ਚ ਅਰਬਾਂ ਦਾ ਸਮਾਨ ਪਾ ਜਾਣ, ਪਰ ਜਿਹੜਾ ਇਹ ਸਰੀਰ ਤੇ ਅੰਤ ਨੂੰ ਜੋ ਸਮੱਗਰੀ ਪੈਣੀ, ਇਹ ਕੌਮ ਦੀ ਪੈਣੀ, ਨਾ ਕਿ ਪਰਿਵਾਰ ਦੀ ਪੈਣੀ। ਇਸ ਕਰਕੇ ਤਾਂ ਅਸੀਂ ਕੌਮ ਦੇ ਸੇਵਾਦਾਰ ਕਹਾਉਂਦੇ ਹਾਂ ਵੀ ਅਸੀਂ ਕੌਮ ਦੇ ਸੇਵਾਦਾਰ ਹਾਂ। ਜਿਵੇਂ ਗ੍ਰਹਿਸਤੀ ਜੀਵਨ ਦੀ ਕੋਈ ਮਰਿਆਦਾ ਨਿਭਾਈ ਜਾਂਦੀ ਹੈ ਨਾ, ਜਿਹੜੇ ਅਸੀਂ ਆਂ, ਸਾਡੀ ਵੀ ਇੱਕ ਗੁਰੂ ਕੀ ਹਜ਼ੂਰੀ ਚ ਪੰਜ ਸਿੰਘ ਮਰਿਆਦਾ ਨਿਭਾਉਂਦੇ ਨੇ। ਅਰਦਾਸ ਹੁੰਦੀ ਏ, ਪੀਪਾ ਦੇਸੀ ਘਿਓ ਦਾ, ਦੇਗ ਬਣਦੀ ਏ, ਵੰਡੀ ਜਾਂਦੀ, ਪੰਜ ਸਿੰਘ ਅਰਦਾਸ ਕਰਕੇ ਸਮਰਪਿਤ ਕਰਦੇ ਨੇ ਵੀ ਅੱਜ ਇਹ ਬੰਦਾ ਕੌਮ ਨੂੰ ਲੇਖੇ ਵੇ। ਕਿਉਂਕਿ ਜਦੋਂ ਸੰਵਿਧਾਨ ਦੀ ਸਹੁੰ ਚੁਕਾਉਂਦੇ ਨੇ, ਉਹਨੂੰ ਦੇਸ਼ ਦੇ ਹਿੱਤ 'ਚ ਚੁਕਾਈ ਜਾਂਦੀ ਏ। ਹਾਂ। ਤੇ ਜੇ ਕੋਈ ਸਰਪੰਚ ਬਣਦਾ, ਕੋਈ ਵੀ ਬਣਦਾ, ਉਹਨੂੰ ਦੇਸ਼ ਦੇ ਹਿੱਤ ਦੀ ਸਹੁੰ ਚੁਕਾਈ ਜਾਂਦੀ ਏ। ਹਾਂ। ਤੇ ਜੇ ਸਾਡੀ ਸੇਵਾ ਦੀ ਮਰਿਆਦਾ, ਸਾਡੀ ਵੀ ਇੱਕ ਸਹੁੰ ਚੁਕਾਈ ਜਾਂਦੀ ਵੀ ਅਸੀਂ ਗੁਰੂ ਨੂੰ ਹੀ ਸਮਰਪਿਤ ਰਹਿਣਾ। ਸਾਡਾ ਸਨ ਆਫ ਪਰਿਵਾਰ ਨਹੀਂ ਹੁੰਦਾ, ਸਾਡਾ ਸਨ ਆਫ ਪਿਛੋਕੜ ਨਹੀਂ ਹੈਗਾ। ਹਾਂ। ਤੁਸੀਂ ਕਿਸੇ ਵੀ ਨੇਮੀ ਸਾਧੂ ਦਾ ਸਨ ਆਫ ਪੜ੍ਹੋਗੇ ਤੇ ਤੁਹਾਨੂੰ ਸਨ ਆਫ ਮਿਲੇਗਾ, ਜਿਵੇਂ ਗੁਰਦੇਵ ਸਿੰਘ, ਸਨ ਆਫ ਬਾਬਾ ਜੀਵਨ ਸਿੰਘ, ਸਨ ਆਫ ਬਾਬਾ ਗੁਰਮੁਖ ਸਿੰਘ।
ਪੱਕੀ ਗੱਲ ਹੈ ਇਹ।
ਸਨ ਆਫ ਬਾਬਾ ਬੀਰਮ ਦਾਸ ਜੀ ਬਦੋਸ਼ੀ ਵਾਲੇ ਮਹਾਂਪੁਰਖ। ਇਦਾਂ ਸਾਡਾ ਸਨ ਆਫ ਇਦਾਂ ਹੁੰਦਾ ਹੈ। ਜਿੰਨੇ ਵੀ ਅਸੀਂ ਬਿਲਕੁਲ ਜੀ, ਬਿਲਕੁਲ।
ਡਾਕੂਮੈਂਟ ਵੀ ਬਦਲ ਜਾਂਦੇ ਆ।
ਇਦਾਂ ਤਾਂ ਜੋ
ਇਹ ਵੈਸੇ ਮੈਨੂੰ ਪਹਿਲੀ ਵਾਰ ਪਤਾ ਲੱਗਾ।
ਨਾ ਜੀ ਨਾ, ਜੋ ਕਨਵੇਂਸ ਹੈ, ਪ੍ਰਾਪਰਟੀਆਂ ਨੇ, ਜਾਇਦਾਦਾਂ ਨੇ, ਗੱਡੀਆਂ ਨੇ, ਜੋ ਵੀ ਹੈ, ਇਹ ਸੰਸਥਾ ਦੇ ਰੂਪ ਨਾਲ ਸੰਸਥਾ ਦਾ ਹੀ ਹੈ। ਹਾਂਜੀ ਮਖੂ ਸਾਹਿਬ ਜੀ, ਜਦੋਂ ਤੁਸੀਂ ਅਕਸਰ ਹੀ ਕਾਰ ਸੇਵਾ ਵਾਲਿਆਂ ਦੇ ਵਿਸ਼ੇ ਤੇ ਕਈ ਵਾਰੀ ਗੱਲਾਂ ਕਰਦੇ ਹੋ, ਜਦੋਂ ਕੋਈ ਵਾਦ ਵਿਵਾਦਤ ਗੱਲ ਹੁੰਦੀ ਜਾਂ ਮੈਂ ਸੁਣਦਾ ਵਾਂ ਵੀ ਪੁਰਾਣੀਆਂ ਇਮਾਰਤਾਂ ਦੀਆਂ ਗੱਲਾਂ ਜਾਂ ਕਈ ਗੱਲਾਂ, ਮੈਂ ਤੁਹਾਨੂੰ ਵੀ ਦੱਸ ਦੇਣਾ ਚਾਹੁੰਦਾ ਕਿ ਤੁਹਾਡੇ ਜਿਹੜੇ ਪੜਦਾਦਾ ਜੀ ਸਨ, ਉਹ ਚਿੰਤਗੜ੍ਹ ਸਾਹਿਬ ਮਹਾਰਾਜ ਦਸਵੇਂ ਪਾਤਸ਼ਾਹ ਦੇ ਸਥਾਨ ਨਾਲ ਜੁੜੇ ਹੋਏ ਸੀ। ਜਦੋਂ ਉੱਥੇ ਕਾਰ ਸੇਵਾ ਆਰੰਭ ਹੋਈ ਸੀ ਨਾ, ਤੇ ਜਦੋਂ ਅਸੀਂ ਪਿੰਡਾਂ 'ਚੋਂ ਉਗਰਾਹੀ ਕੀਤੀ ਸੀ, ਤੇ ਤੁਹਾਡੇ ਪਿੰਡ ਜਦੋਂ ਅਸੀਂ ਗਏ ਸੀ, ਤੁਹਾਡੇ ਪੜਦਾਦਾ ਜੀ ਨੇ ਪੰਜ ਨਿਸ਼ਾਨ ਸਾਹਿਬਾਂ ਦੀ ਸੇਵਾ ਉਸ ਵਕਤ 28,000 ਰੁਪਇਆ ਦਿੱਤੀ ਸੀ। ਤੇ ਇਹ ਸੰਨ ਲਗਭਗ 80-81 ਦੀ।
ਜਿਹੜੇ ਸੰਨ ਦੀ ਗੱਲ ਆ?
ਤੇ ਉਹ ਜਿਹੜੇ ਅੱਜ ਪੰਜ ਨਿਸ਼ਾਨ ਸਾਹਿਬ ਲੱਗੇ ਨੇ, ਪਟਾ ਸਾਹਿਬ ਗੁਰਦੁਆਰਾ ਕੁਰਸ਼ੇਤਰ, ਪਹਿਲੀ ਪਾਤਸ਼ਾਹੀ ਕੁਰਸ਼ੇਤਰ, ਥੜਾ ਸਾਹਿਬ ਗੁਰਦੁਆਰਾ ਚਿਬਰੇੜੀ ਸਾਹਿਬ, ਤੇ ਇੱਕ ਸੀਸਗੰਜ ਗੁਰਦੁਆਰਾ ਸਾਹਿਬ ਤਰਾਵੜੀ। ਇਹ ਪੰਜ ਨਿਸ਼ਾਨ, ਚਾਰ ਨਿਸ਼ਾਨ ਸਾਹਿਬ ਮੈਨੂੰ ਚੇਤਾ, ਪੰਜਵਾਂ ਚੇਤਾ ਨਹੀਂਗਾ। ਪੰਜ ਨਿਸ਼ਾਨ ਸਾਹਿਬਾਂ ਦੀ ਸੇਵਾ ਤੁਹਾਡੇ ਪੜਦਾਦਾ ਜੀ ਨੇ ਦਿੱਤੀ ਸੀ। ਤੁਹਾਡੇ ਮਾਤਾ ਜੀ ਹੁਣ ਮੇਰਾ ਖਿਆਲ ਮਾਤ ਲੋਕ ਤੇ ਸੰਸਾਰ ਤੇ ਨਹੀਂ ਰਹੇ।
ਕਰਕੇ।
ਭੇਵੇ ਬਾਉਲੀ ਸਾਹਿਬ ਗੁਰਦੁਆਰੇ 40-40 ਦਿਨ ਆਣ ਕੇ ਉੱਥੇ ਸੇਵਾ ਕਰਦੇ ਹੁੰਦੇ ਸਨ, ਕੁੜਤੀਆਂ ਕਛਹਿਰੇ ਸਿਉਂਦੇ ਹੁੰਦੇ ਸਨ। ਤੇ ਮਾਈਵਾੜੇ 'ਚ ਜਦੋਂ 100-100 ਬੀਬੀ ਸੇਵਾ ਕਰਦੀ ਹੁੰਦੀ ਸੀ, ਉਹਨਾਂ ਦੇ ਵਿੱਚ ਸੰਗਤ ਦੇ ਵਿੱਚ ਸਵੇਰੇ 2 ਘੰਟੇ, ਸ਼ਾਮ ਨੂੰ 2 ਘੰਟੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਸੀ ਤੇ 40-40 ਦਿਨ ਰਹਿ ਕੇ ਬਾਉਲੀ ਸਾਹਿਬ ਗੁਰਦੁਆਰਾ ਸਾਹਿਬ ਹੱਥੀਂ ਇਹ ਸੇਵਾ ਕਰਿਆ ਕਰਦੇ ਸਨ। ਤੁਹਾਡੇ ਮਤਲਬ ਦਾਦਾ ਜੀ, ਪੜਦਾਦਾ ਜੀ, ਤੁਹਾਡੇ ਮਾਤਾ ਜੀ, ਇਹ ਕਾਰ ਸੇਵਾ ਦੀ ਸੈਂਪਰਤਾ ਦੇ ਨਾਲ ਸੰਬੰਧਿਤ ਰਹੇ ਨੇ। ਬਾਬਾ ਕਸ਼ਮੀਰ ਸਿੰਘ ਜੀ ਨੇ ਪਿਪਲੀ ਮਾਜਰੇ ਤੋਂ, ਉਹ ਛੇ ਭਰਾ ਸੀ, ਇੱਕ ਕਾਰ ਸੇਵਾ ਦੇ ਲੇਖੇ ਜੀਵਨ ਲਾਇਆ ਉਹਨਾਂ ਨੇ। ਅੱਜ ਵੀ ਉਹ ਕਾਰ ਸੇਵਾ ਚ ਨੇ, ਥੜਾ ਸਾਹਿਬ ਗੁਰਦੁਆਰੇ ਦੇ ਨੇੜੇ। ਉਹ ਤੁਹਾਡੇ ਪਰਿਵਾਰ ਨੂੰ ਐਨ ਚੰਗੀ ਤਰ੍ਹਾਂ ਜਾਣਦੇ ਨੇ, ਹੱਥੀਂ ਨਾਲ ਸੇਵਾ ਕਰਦੇ ਹੁੰਦੇ ਸਨ।
ਜੀ, ਨਹੀਂ ਬਾਬਾ ਜੀ, ਮੈਂ ਤੁਹਾਡੀ ਗੱਲ ਦਾ ਐਗਰੀ ਕਰਦਾ ਵਾਂ ਕਿ ਸਾਡੇ ਜਿਵੇਂ ਤੁਸੀਂ ਚਾਰ ਪੀੜ੍ਹੀਆਂ ਦਾ ਜ਼ਿਕਰ ਕੀਤਾ ਆ ਜੀ, ਵੀ ਸਾਡੀਆਂ ਚਾਰ ਪੀੜ੍ਹੀਆਂ ਜਿਹੜੀਆਂ ਨੇ ਉਹ ਕਾਰ ਸੇਵਾ ਨਾਲ ਅਟੈਚ ਰਹੀਆਂ। ਜੀ। ਆਪ ਜੀ ਨੇ ਜ਼ਿਕਰ ਕੀਤਾ ਮੇਰੇ ਪੜਦਾਦਾ ਜੀ ਦਾ, ਹੋ ਸਕਦਾ ਮੈਨੂੰ ਵੀ ਇਹਨਾਂ ਘਟਨਾਵਾਂ ਬਾਰੇ ਨਾ ਪਤਾ ਹੋਵੇ ਜੀ, ਪਰ ਤੁਸੀਂ ਦੱਸਿਆ, I agree. ਜੀ। ਮੇਰੇ ਕਹਿਣ ਤੋਂ ਭਾਵ ਹੈ ਠੀਕ ਹੈ, ਜੁੜੇ ਨੇ, ਮੈਂ ਸਹਿਮਤ ਹਾਂ, ਨਿਸ਼ਾਨ ਸਾਹਿਬ ਲਵਾਏ ਆ, ਸਹਿਮਤ ਹਾਂ, ਹੈ ਨਾ? ਜੀ, ਜੀ। ਹੋ ਸਕਦਾ ਮੇਰੇ ਪੜਦਾਦੇ ਕੋਲ ਉਸ ਸਮੇਂ ਓਨਾ ਰੁਪਈਆ ਹੋਵੇ, ਨਹੀਂ ਤੇ 80-81 ਦੇ ਵਿੱਚ 28,000 ਦਾ ਕਿੰਨਾ ਕੁਛ ਆਉਂਦਾ ਹੁੰਦਾ ਸੀ, ਹੈ ਨਾ?
ਜੀ, ਜੀ।
ਉਹਨਾਂ ਨੇ ਲਾਤਾ। ਪਰ ਸਵਾਲ ਇੱਕ ਜਿਹੜਾ ਮੈਂ ਕੀਤਾ ਹੈ ਨਾ, ਮੇਰਾ ਵੀ ਸਵਾਲ ਗਲਤ ਨਹੀਂ ਹੈ। ਮੇਰੇ ਕਹਿਣ ਤੋਂ ਭਾਵ ਹੈ ਵੀ ਇਮਾਰਤਾਂ ਜਦੋਂ ਆਪਾਂ ਬਣਾਉਂਦੇ ਆ, ਜੀ। ਮੈਂ ਕਹਿੰਦਾ ਗੁਰਦੁਆਰਾ ਸਾਹਿਬ 'ਚ ਹਸਪਤਾਲ ਚਾਹੀਦੇ ਨੇ। ਜੀ। ਮੈਂ ਚਾਹੁੰਦਾ ਗੁਰਦੁਆਰਾ ਸਾਹਿਬ ਦੇ ਵਿੱਚ ਸਕੂਲ ਕਾਲਜ ਚਾਹੀਦੇ ਨੇ। ਜੀ। ਮੈਂ ਚਾਹੁੰਦਾ ਮੈਂ ਸਾਡੇ ਸੋਹਣੇ ਸੁਚੱਜੇ ਪ੍ਰਬੰਧ ਚਾਹੀਦੇ ਨੇ। ਜੀ। ਪਰ ਮੈਂ ਕਹਿੰਦਾ ਵੀ ਪੁਰਾਣੀ ਜਿਹੜੀ ਚੀਜ਼ ਬਣੀ ਹੋਈ, ਉਹਨੂੰ ਤੋੜ ਕੇ ਹੀ ਕਿਉਂ ਬਣਾਉਣੇ, ਉਹਨੂੰ ਸੰਭਾਲ ਕੇ ਕਿਉਂ ਨਹੀਂ ਬਣਾਏ ਜਾ ਸਕਦੇ?
90% ਅਸੀਂ ਸਹਿਮਤ ਹਾਂ। ਕਈ ਵਾਰੀ ਅਣਜਾਣ ਪੁਣੇ 'ਚ ਬਹੁਤ ਕੁਛ ਹੋ ਜਾਂਦਾ ਹੈ, ਪਰ ਯਤਨ ਕੀਤਾ ਗਿਆ, ਬੜੇ ਥਾਵਾਂ ਤੇ ਬਹੁਤ ਇਮਾਰਤਾਂ ਨੂੰ ਸੰਭਾਲਿਆ ਵੀ ਗਿਆ ਹੈ। ਐਦਾਂ ਨਹੀਂ ਕਿ ਤੁਸੀਂ ਹਰ ਥਾਂ ਤੇ ਕਹਿ ਸਕਦੇ ਹੋ। ਬੜੇ ਥਾਵਾਂ ਤੇ ਜਿਵੇਂ ਹੁਣ ਠੰਡਾ ਬੁਰਜ ਹੈ, ਮੰਨ ਲਓ, ਉਹਨੂੰ ਦਿੱਖ ਫਿਰ ਦਿੱਤੀ ਗਈ, ਜੇ ਗਲਤੀ ਹੋਈ ਉਹ ਪ੍ਰਵਾਨੀ ਵੀ ਗਈ ਹੈ, ਉਹਨੂੰ ਫਿਰ ਦੁਬਾਰਾ ਦਿੱਖ ਦਿੱਤੀ ਵੀ ਗਈ। ਐਸੀ ਨਹੀਂ ਕਿ ਜਾਣ ਬੁੱਝ ਕੇ, ਅਣਜਾਣ ਪੁਣੇ 'ਚ ਬੰਦੇ ਤੋਂ ਬਹੁਤ ਕੁਛ ਹੋ ਸਕਦਾ, ਪਰ ਜੇ ਤੁਸੀਂ ਅੱਜ ਐਜੂਕੇਸ਼ਨ ਦੇ ਰੂਪ 'ਚ ਦੇਖੋਗੇ ਤੇ ਬੜੇ ਮਹਾਂਪੁਰਖਾਂ ਨੇ ਸਕੂਲ ਬਣਾਤੇ, ਬੜੇ ਕਾਲਜ ਬਣਾਤੇ, ਹੌਸਪੀਟਲ ਬਣਾਤੇ। ਜਿਹੜੇ ਤੁਸੀਂ ਜੇ ਪੁਲਾਂ ਦੀਆਂ ਗੱਲਾਂ ਕਰੋਗੇ ਤੇ ਬਾਬੇ ਅਮਰੀਕ ਸਿੰਘ ਨੇ ਬੜੇ ਪੁਲ ਬਣਾਏ ਨੇ। ਮਹਾਂਪੁਰਖ ਬਾਬਾ ਜਗਤਾਰ ਸਿੰਘ ਜੀ ਨੇ ਆਹ ਸੂਰਤ ਮਨੌਲੀ ਬਹੁਤ ਤਕੜਾ ਪੁਲ ਬਣਾਇਆ। ਤੁਹਾਡੇ ਭੇਵੇ ਦੇ ਕੋਲ ਕੁੱਪੀਆਂ ਪੁਲ ਬਣਾਇਆ ਹੈ। ਬੜੇ ਬੜੇ ਥਾਵਾਂ ਤੇ ਸਾਂਝੇ ਕੰਮ ਜਿਹੜੇ ਸੜਕਾਂ ਬਣਵਾਈਆਂ, ਪੁਲ, ਬਾਬੇ ਜੀਵਨ ਸਿੰਘ ਨੇ ਹੁਣ ਜਿਵੇਂ ਮੰਨ ਲਓ ਸ਼ਿਕਾਰ ਘਾਟ, ਹੀਰਾ ਘਾਟ ਤੇ ਮਾਤਾ ਸਾਹਿਬ ਕੌਰ, ਤਿੰਨ ਗੁਰਦੁਆਰਾ ਸਾਹਿਬ ਦੇ ਦਰਸ਼ਨਾਂ ਤੋਂ ਸੰਗਤ ਨੇ ਵਾਂਝੇ ਹੋ ਜਾਣਾ ਸੀ ਜੇ ਮਹਾਂਪੁਰਖ ਬਾਬਾ ਜੀਵਨ ਸਿੰਘ ਜੀ ਸ਼ਿਕਾਰ ਘਾਟ ਪੁਲ ਨਾ ਬਣਾਉਂਦੇ, 17 ਕਿਲੋਮੀਟਰ ਦੀ ਲੰਬੀ ਸੜਕ ਨਾ ਬਣਾਉਂਦੇ, ਤੇ ਤਿੰਨ ਪਿੰਡ ਮੁਗਟ, ਮੁੱਦਖੇੜ ਤੇ ਬਾਹਮਣਵਾੜਾ, ਤਿੰਨ ਪਿੰਡ ਸਿੱਖਾਂ ਦੇ ਤਾਂ ਨਹੀਂ, ਮਰਹੱਟਿਆਂ ਦੇ ਪਿੰਡ ਨੇ, ਮੁਗਟ, ਮੁੱਦਖੇੜ ਤੇ ਬਾਹਮਣਵਾੜਾ, ਇਹ ਤਿੰਨੇ ਅੱਜ ਜਿਹੜੇ ਇੰਨਾ ਜ਼ਿਆਦਾ ਸਤਿਕਾਰ ਕਰਦੇ ਨੇ ਕਾਰ ਸੇਵਾ ਦਾ, ਸਿੱਖਾਂ ਦਾ, ਦੂਜੀ ਸਟੇਟ ਹੈ ਨਾ, ਸਿੱਖਾਂ ਦਾ ਇੰਨਾ ਸਤਿਕਾਰ ਕਰਦੇ ਨੇ, ਗੱਲ ਛੱਡ ਦਿਓ, ਕਿਉਂਕਿ ਉਹ ਗਰੀਬ ਲੋਕ ਸੀ, ਗੌਰਮੈਂਟ ਉਹਨਾਂ ਵੱਲ ਤਵੱਜੋ ਨਹੀਂ ਸੀ ਦਿੰਦੀ, ਕੋਈ ਗੌਰਮੈਂਟ ਉਹਨੂੰ ਪ੍ਰਾਪਤੀ ਨਹੀਂ ਸੀ। ਤੇ ਮਹਾਂਪੁਰਖਾਂ ਨੂੰ ਦੋ ਪ੍ਰਾਪਤੀਆਂ ਹੋਈਆਂ ਵੀ ਇੱਕ ਤਾਂ ਤਿੰਨ ਜਿਹੜੇ ਪਿੰਡ ਨੇ ਗਰੀਬ ਲੋਕ ਨੇ, ਇਹਨਾਂ ਦਾ ਭਲਾ ਹੋ ਜੂ, ਤੇ ਜਿਹੜੇ ਤਿੰਨ ਗੁਰੂ ਘਰ ਨੇ, ਸ਼ਿਕਾਰ ਘਾਟ, ਹੀਰਾ ਘਾਟ ਤੇ ਮਾਤਾ ਸਾਹਿਬ ਕੌਰ, ਇਹਨਾਂ ਤਿੰਨਾਂ ਗੁਰੂ ਘਰਾਂ ਦੇ ਦਰਸ਼ਨਾਂ ਤੋਂ ਸੰਗਤ ਨੇ ਵਾਂਝੇ ਰਹਿ ਜਾਣਾ ਸੀ। ਜੀ। ਜੇ ਇਹ ਉਦਮ ਨਾ ਹੁੰਦਾ। ਤੇ ਉਹ ਜਿਹੜੀ ਸੜਕ ਬਣਾਉਣ ਦਾ ਰੂਪ ਚੱਲਿਆ, ਉਹ ਸੜਕ ਤੇ ਪੁਲ ਬਣਾਉਂਦਿਆਂ ਉਹ ਦੁਨਿਆਵੀ ਪੁਲ ਬਣ ਗਿਆ। ਉਹ ਪੁਲ ਬਣਦਿਆਂ ਬਣਦਿਆਂ ਜਿਨ੍ਹਾਂ ਨੇ ਹੱਥੀਂ ਉਦੋਂ ਟੋਕਰੀ ਢੋਈ, ਜਿਨ੍ਹਾਂ ਨੇ ਉਸ ਪੁਲ ਦੀਆਂ ਨੀਹਾਂ 'ਚ ਆਪਣਾ ਖੂਨ ਪਸੀਨਾ ਡੋਲ੍ਹਿਆ, ਅੱਜ ਉਸ ਵਕਤ ਦੇ ਬਣੇ ਹੋਏ ਕਾਰ ਸੇਵਕ ਬਾਬਾ ਜੀ ਬੜੇ ਮੁਖੀ ਸੰਸਥਾਵਾਂ 'ਚ ਬਣੇ।
ਬਾਬਾ ਚਰਨ ਸਿੰਘ ਜੀ ਨੇ ਉੱਥੇ ਸੇਵਾ ਕੀਤੀ, ਬਾਬਾ ਅਮਰੀਕ ਸਿੰਘ ਜੀ ਨੇ ਕੀਤੀ, ਬਾਬਾ ਜਗਤਾਰ ਸਿੰਘ ਜੀ ਨੇ ਕੀਤੀ, ਬਾਬਾ ਸ਼ੀਸ਼ਾ ਸਿੰਘ ਜੀ ਨੇ ਕੀਤੀ।
ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਮੈਂ ਸਹਿਮਤ ਹਾਂ, ਪਰ ਜਿਹੜਾ ਸਰਕਾਰ ਵਾਲਾ ਕੰਮ ਹੈ ਉਹ ਆਪਾਂ ਕਿਉਂ ਕਰਦੇ ਹਾਂ? ਸੜਕਾਂ ਤੇ ਪੁਲ ਬਣਾਉਣੇ ਸਰਕਾਰ ਦਾ ਕੰਮ ਆ, ਤੇ ਸਰਕਾਰ ਦਾ ਕੰਮ ਆਪਾਂ ਕੌਮੀ ਪੈਸੇ ਨਾਲ ਕਿਉਂ ਕਰਦੇ ਪਏ ਆ?
ਉੱਥੇ ਕੌਮ ਪ੍ਰੇਰਿਤ ਹੁੰਦੀ ਏ, ਜੁੜਦੀ ਏ, ਸੰਗਤ ਨੂੰ ਉਤਸ਼ਾਹਤ ਮਿਲਦਾ ਹੈ। ਕੌਮੀ ਇਹ ਵੀ ਕੰਮ ਕੌਮ ਦੇ, ਰਾਹ ਦੀ ਸੇਵਾ ਤੇ ਦਰਗਾਹ ਦੀ ਸੇਵਾ ਹੈ। ਰਾਹ ਦੀ ਸੇਵਾ ਨੂੰ ਤੁਸੀਂ ਅਹਿਮੀਅਤ ਘੱਟ ਨਾ ਦਿਓ। ਜਿਹੜੀ ਰਾਹ ਦੀ ਸੇਵਾ ਹੈ, ਪੁਰਾਣੇ ਬਜ਼ੁਰਗ ਹੁੰਦੇ ਸੀ, ਤੁਰੇ ਜਾਂਦੇ ਖੱਡੇ ਪੂਰਦੇ ਰਹਿੰਦੇ ਹੁੰਦੇ ਸੀ, ਪੁਰਾਣੇ ਰੋੜੇ ਚੱਕ ਦੇਣੇ, ਰਾਹ ਦੀ ਸੇਵਾ ਤੇ ਦਰਗਾਹ ਦੀ ਸੇਵਾ। ਇਹਨੂੰ ਤੁਸੀਂ ਅਹਿਮੀਅਤ ਇਹ ਨਾ ਦਿਓ ਵੀ ਇਹ ਸੇਵਾ ਘੱਟ ਹੈ, ਛੋਟੀ ਹੈ। ਇਹ ਸੇਵਾ ਛੋਟੀ ਨਹੀਂ, ਇਹ ਵੀ ਸੇਵਾ ਬਹੁਤ ਵੱਡੀ ਹੈ। ਜੀ। ਤੇ ਜਦੋਂ ਜੀਵਨ ਹੀ ਦੇਤਾ, ਇਹ ਜਿੱਥੇ ਵੀ ਕਿਤੇ ਭਲਾਈ ਦੇ ਕਾਰਜਾਂ ਲਈ ਵਰਤਿਆ ਜਾ ਸਕੇ ਤੇ ਵਰਤਿਆ ਜਾ ਸਕਦਾ। ਜੀ। ਹੁਣ ਪੜ੍ਹਾਉਣਾ ਤਾਂ ਸਰਕਾਰਾਂ ਦਾ ਕੰਮ ਹੈ, ਪਰ ਪ੍ਰਾਈਵੇਟ ਸਕੂਲ ਕਿਉਂ ਖੁੱਲ੍ਹੇ? ਪ੍ਰਾਈਵੇਟ ਕਾਲਜ, ਯੂਨੀਵਰਸਿਟੀਆਂ, ਕਿੰਨਾ ਕੁਝ ਪ੍ਰਾਈਵੇਟ ਹੋਇਆ। ਕੰਮ ਤੇ ਸਰਕਾਰਾਂ ਦੇ ਸੀ, ਪਰ ਜਿੱਥੇ ਕੋਈ ਧਰਮ ਦੇ ਲਈ ਬੰਦਾ ਆਪਣਾ ਜੀਵਨ ਲਾ ਸਕਦਾ, ਬਹੁਤ ਬੰਦੇ ਜਾਇਦਾਦਾਂ ਲਾ ਦਿੰਦੇ ਨੇ, ਬਹੁਤ ਕੁਝ ਭਲੇ ਦੇ ਕੰਮ ਹੋ ਸਕਦੇ ਨੇ।
ਬਹੁਤ ਬਹੁਤ ਬਾਬਾ ਜੀ ਧੰਨਵਾਦ ਤੁਹਾਡਾ। ਜਲਦੀ ਕਿਸੇ ਹੋਰ ਮੁੱਦੇ ਤੇ ਤੁਹਾਡੇ ਨਾਲ ਗੱਲਬਾਤ ਕਰਾਂਗੇ।
ਧੰਨਵਾਦ, ਜੀ ਆਇਆਂ ਨੂੰ। ਤੇ ਮੇਰੀ ਬੇਨਤੀ ਜ਼ਰੂਰ ਹੈ, ਜਿਹੜੀ ਤੁਸੀਂ ਕਾਰ ਸੇਵਾ ਦੀ ਗੱਲ ਕੀਤੀ, ਸਾਰੀ ਦੁਨੀਆ ਕਾਰ ਕਰਦੀ ਹੈ, ਸਾਰੀ ਦੁਨੀਆ ਕਾਰ ਕਰਦੀ, ਜਿਹਨੂੰ ਮਰਜ਼ੀ ਪੁੱਛੋ ਤੁਸੀਂ ਕੀ ਕਾਰ ਤੇ ਵਿਹਾਰ ਕਰਦੇ ਹੋ। ਜਦੋਂ ਸੇਵਾ ਲਫ਼ਜ਼ ਲੱਗਦਾ ਹੈ ਨਾ, ਸੇਵਾ ਲਫ਼ਜ਼ ਵਾਲੇ ਨੂੰ ਕੋਈ ਸਰਕਾਰ ਦੀ ਸਹੂਲਤ ਨਹੀਂ ਹੁੰਦੀ, ਨਾ ਤਨਖਾਹ, ਨਾ ਪੈਨਸ਼ਨ, ਨਾ ਮੈਡੀਕਲ, ਨਾ ਟੀਏ, ਨਾ ਭੱਤੇ, ਨਾ ਫੰਡ, ਕੁਛ ਨਹੀਂ ਹੁੰਦਾ। ਸੇਵਾ ਦਾ ਮਤਲਬ ਇਹ ਹੁੰਦਾ ਕਿ ਇਹਦੇ ਵਿੱਚ ਕੋਈ ਨਿੱਜ ਸਵਾਰਥ ਨਹੀਂ ਹੁੰਦਾ। ਸੇਵਾ ਦਾ ਰੂਪ ਹੈ। ਮੈਂ ਤੁਹਾਨੂੰ ਹੀ ਸਵਾਲ ਕਰ ਦਿੰਦਾ ਵੀ ਬੜੇ ਥਾਵਾਂ ਤੇ ਤੁਸੀਂ ਜਿਹੜੀ ਸੇਵਾ ਹੈ, ਕਿਸੇ ਨੂੰ ਗਰੀਬ ਜਾਣ ਕੇ ਤੁਸੀਂ ਉੱਥੇ ਕਥਾ ਕਰਕੇ ਆਉਂਦੇ ਹੋਵੋਗੇ। ਹੋ ਸਕਦਾ ਤੁਹਾਨੂੰ ਕਿਤੇ ਪੱਲਿਓਂ ਵੀ ਕਿਸੇ ਦਾ ਕੋਈ ਦੇਣਾ ਪੈਂਦਾ ਹੋਏਗਾ, ਤੇ ਤੁਸੀਂ ਬੜੇ ਥਾਵਾਂ ਤੇ ਕਰਦੇ ਹੋਵੋਗੇ, ਬੜੇ ਗਰੀਬਾਂ ਦੇ ਹੱਕਾਂ 'ਚ ਬੜੀ ਸੰਸਥਾਵਾਂ ਜਾ ਕੇ ਖੜਦੇ ਹੋਵੋਗੇ। ਉੱਥੇ ਵੀ ਹੁਣ ਜੇ ਤੁਸੀਂ ਆਖੇ ਜੀ ਤੁਸੀਂ ਤਾਂ ਪ੍ਰਚਾਰਕ ਹੋ, ਪੈਸੇ ਲੈ ਲਓ, ਪਰ ਉੱਥੇ ਤੁਹਾਡਾ ਧਰਮ ਬਣ ਜਾਂਦਾ, ਨਹੀਂ, ਕਿਤੋਂ ਲੈਣੇ ਵੀ ਨੇ ਤੇ ਕਿਤੇ ਦੇਣੇ ਵੀ ਨੇ।
ਬਿਲਕੁਲ, ਕਿਤੇ ਨਾ ਕਿਤੇ ਆ ਕੇ। ਬਿਲਕੁਲ ਜੀ ਬਾਬਾ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ। ਜਲਦੀ ਗੱਲਬਾਤ ਕਰਾਂਗੇ। ਸੋ ਦਰਸ਼ਕੋ, ਇਹ ਸਨ ਬਾਬਾ ਗੁਰਦੇਵ ਸਿੰਘ ਜੀ, ਕਾਰ ਸੇਵਾ ਬਨੂੜ ਦੀ ਧਰਤੀ। ਔਰ ਮੈਂ ਥੋੜ੍ਹਾ ਜਿਹਾ ਦੱਸ ਦੇਣਾ ਚਾਹੁੰਦਾ ਵੀ ਜਿਹੜੇ ਮਨ ਦੇ ਵਿੱਚ ਸਵਾਲ ਆਉਂਦੇ ਨੇ ਨਾ, ਉਹ ਸਵਾਲਾਂ ਨੂੰ ਆਪਣੇ ਅੰਦਰ ਦਬਾਉਣਾ ਮੇਰੇ ਖਿਆਲ ਆਪਣੇ ਆਪ ਨੂੰ ਮਾਰਨਾ ਹੁੰਦਾ ਆ, ਤੇ ਸਾਥੋਂ ਆਪਣੇ ਆਪ ਨੂੰ ਮਾਰਿਆ ਨਹੀਂ ਜਾਂਦਾ। ਸਾਨੂੰ ਹੁੰਦਾ ਵੀ ਜੇ ਸਵਾਲ ਉਤਪੰਨ ਹੋਇਆ, ਪੁੱਛੋ ਜ਼ਰੂਰ, ਜਵਾਬ ਕਿੰਨੇ ਪਰਸੈਂਟ ਸਹੀ ਆਉਂਦਾ ਆ, ਕਿੰਨੇ ਪਰਸੈਂਟ ਸਹੀ ਨਹੀਂ ਆਉਂਦਾ, ਇਹ ਜੱਜਮੈਂਟ ਆਪ ਕਰਨ ਦੀ ਬਜਾਏ ਸੰਗਤ ਦੇ ਉੱਪਰ ਛੱਡ ਦਿਓ। ਸੋ ਆਪਣਾ ਯਤਨ ਕੀਤਾ, ਕਿਉਂਕਿ ਇੱਕ ਨਾ ਅਖਾਣ ਬੜਾ ਮਸ਼ਹੂਰ ਸੀ, ਅਖੇ ਜੀ ਮਾਂ ਪੁੱਤਾਂ ਨਾਲ ਨਹੀਂ ਰੱਜਦੀ, ਕਾਰ ਸੇਵਾ ਵਾਲਿਆਂ ਦੀ ਟੋਕਰੀ ਮਾਇਆ ਨਾਲ ਨਹੀਂ ਰੱਜਦੀ। ਮੈਂ ਕਿਹਾ ਵੀ ਅੱਜ ਕਲੀਅਰ ਕਰੀਏ ਵੀ ਬਾਬਿਆਂ ਦੀ ਟੋਕਰੀ ਕਦੋਂ ਰੱਜੂਗੀ? ਤੇ ਉਹਨਾਂ ਨੇ ਕਿਹਾ, ਕਹਿਣ ਲੱਗੇ ਵੀ ਨਾ ਗੁਰੂ ਘਰ ਦੇ ਕਾਰਜ ਰੁਕਣੇ ਤੇ ਨਾ ਸਾਡੀ ਟੋਕਰੀ ਕਦੀ ਰੱਜਣੀ। ਸੋ ਛੇਤੀ ਆਵਾਂਗਾ, ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।